ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ 'ਚ ਨਾ ਜਦੋਂ ਮਾਘੀ ਦਾ ਮੇਲਾ ਲੱਗਿਆ ਤੇ ਉੱਥੇ ਇਹ ਇਕੱਲੇ ਮਾਲਵੇ ਦਾ ਨਹੀਂ, ਪੂਰੇ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਘੋੜੀਆਂ ਦਾ ਮੇਲਾ ਵੀ ਹੁੰਦਾ ਮਾਘੀ ਦੇ ਮੇਲੇ ਤੇ। ਤੇ ਸੱਜਣਾਂ ਨੇ ਦੱਸਿਆ ਕਿ ਠੇਕੇਦਾਰ ਜਿਹੜੇ ਆਪਣਾ ਘੋੜਾ ਮੇਲੇ ਵਾਲੇ ਐ, ਉਹਨਾਂ ਤੋਂ ਤੁਸੀਂ ਜਾ ਕੇ ਕਲੀਅਰ ਵੀ ਕਰ ਸਕਦੇ ਹੋ। ਵੱਧ ਤੋਂ ਵੱਧ ਘੋੜੀ ਵਿਕੀ 3.5 ਲੱਖ ਦੀ। ਤੇ ਪਿਛਲੇ ਦਿਨਾਂ 'ਚ ਇੱਕ ਤਾਂ ਉਹ ਬਾਬਾ, ਚਲੋ ਉਹ ਆਪਣਾ ਵੀ ਸੱਜਣ ਹੈ, ਖੇੜੀ ਆਲਾ ਬਾਬਾ, ਤੇ ਦੂਜਾ ਬਾਈ ਗੈਰੀ, ਦੋਨੇ ਜਣਿਆਂ ਨੇ, ਇੱਕ ਦਾ ਘੋੜਾ ਹਰ ਗਿਆ, ਇੱਕ ਦਾ ਜਿੱਤ ਗਿਆ। ਆ ਇਹਨਾਂ ਨੇ ਮਾਂ ਦੇ ਪੁੱਤਾਂ ਨੇ ਦੋਨਾਂ ਨੇ ਪੰਜਾਲੀ ਪਾਈ। ਇੱਕ ਆਂਹਦਾ ਜੀ ਮੈਨੂੰ ਚਾਰ ਡਿਫੈਂਡਰਾਂ ਦਿੰਦੇ ਐ ਘੋੜੇ ਵੱਟੇ, ਦੂਜਾ ਕਹਿੰਦਾ ਬਾਈ ਅਖੇ ਮੇਰਾ ਕਿ 5 ਕਰੋੜ ਦਾ ਹੈ। ਯਾਰੋ, ਸੋਡੇ ਕਰੋੜਾਂ ਕਰੋੜਾਂ ਨੇ ਨਾ ਬਾਈ। ਹੁਣ ਖੇੜੀ ਵਾਲੇ ਨੂੰ ਵੀ ਮੈਂ ਕੀ ਕਹਾਂ ਯਾਰ, ਪੁਰਾਣਾ ਸੱਜਣ ਹੈ, ਕਿਸਾਨ ਅੰਦੋਲਨ ਵੇਲੇ ਮਿਲਦਾ ਗਿਲਦਾ ਰਿਹਾ ਉੱਥੇ ਦਿੱਲੀ, ਸਾਰੇ ਹੀ ਖੈਰ ਮਿਲਦੇ ਰਹੇ ਆ, ਸਾਰੇ ਹੀ ਭਰਾ ਆਪਾਂ ਪੰਜਾਬ 'ਚ ਰਹਿਣ ਵਾਲੇ। ਪਰ ਯਾਰ, ਸੋਡੇ ਆ ਕਰੋੜਾਂ ਦੇ ਜਿਹੜੇ ਨਾ, ਸਾਡੇ ਪਿੰਡ ਇੱਕ ਬੰਦਾ ਗੱਪ ਮਾਰਦਾ ਹੁੰਦਾ ਸੀ ਤੇ ਲੋਕ ਨਾ ਉਹਦੇ ਆਉਣ ਤੋਂ ਪਹਿਲਾਂ ਕੀ ਆਂਹਦੇ ਸੀ, ਲੈ ਵੀ ਆ ਕੇ ਗਾਸ਼ਾ ਸਿੱਟੂਗਾ, ਗਾਸ਼ਾ, ਜਾਂ ਆਖ ਦਿੰਦੇ ਸੀ ਕਿ ਗੋਲਾ, ਮਤਲਬ 100 ਗੱਪ ਦਾ ਬਣਦਾ ਹੈ ਕਿ ਇੱਕ ਗਾਸ਼ਾ। ਫਲਾਨਾ ਤਾਂ ਗਾਸ਼ੇ ਬਾਹਲੇ ਮਾਰਦਾ ਹੈ, ਫਲਾਨਾ ਕਿ ਪੰਪ ਬੜੇ ਮਾਰਦਾ, ਕਿ ਆਲੂਆਂ ਵਾਲਾ ਗਰੀਸ ਰੱਖਦਾ ਹੈ ਤੇ ਹੱਬਾਂ ਵਿੱਚ ਦੀ ਕੱਢ ਦਿੰਦਾ ਹੈ। ਉਹ ਗੱਲ ਹੈ ਯਾਰ ਬਾਈ ਗੈਰੀ ਵਰਗਿਆਂ ਨੇ। ਹੁਣ ਤੁਸੀਂ ਤਾਂ ਯਾਰ ਘੋੜੇ ਪੁਰਾਣੇ 20-30 ਸਾਲਾਂ ਦੇ ਘੋੜੇ ਰੱਖਦੇ ਹੋ, ਤੁਹਾਡਾ ਦਿਲ ਵੀ ਆ ਵੀਡੀਓ ਸੁਣ ਕੇ ਕਹੂਗਾ, ਮੇਰੇ ਭਰਾ ਸ਼ੇਅਰ ਕਰ ਦਿਓ, ਕਿ ਯਾਰ ਬਹੁਤ ਸਾਰੇ ਜ਼ਿਮੀਂਦਾਰ ਆ ਘੋੜੀਆਂ ਵਾਲੇ ਮੇਲੇ ਤੇ, ਮੁਕਤਸਰ ਦੇ ਮਾਘੀ ਦੇ ਮੇਲੇ ਤੇ ਘੋੜੀਆਂ ਵੇਚ ਕੇ ਨਾ ਉਹਨਾਂ ਨੇ ਆਪਦੀਆਂ ਧੀਆਂ ਬਾਰੋਂ ਠਾਉਣੀਆਂ ਹੁੰਦੀਆਂ ਬਾਈ ਜੀ। ਬਹੁਤ ਸਾਰਿਆਂ ਦਾ ਸਮਾਨ ਫਸਿਆ ਪਿਆ ਹੁੰਦਾ ਹੈ। ਤੇ ਕੀ ਕਹਿੰਦੇ ਆ ਧੀ ਨੂੰ? ਕਹਿੰਦੇ ਪੁੱਤ ਘੋੜੀ ਵਿਕਣ ਦੇ, ਠੀਕ ਹੈ, ਆਪਣਾ ਕੋਈ ਵਛੇਰਾ ਵਿਕਣ ਦੇ। ਵਛੇਰਾ ਕਿਹੜਾ ਹੈ? ਨੁਕਰਾ। ਘੋੜੀ ਕਿਹੜੀ ਹੈ? ਚੰਬੀ ਹੈ, ਮੱਥੇ 'ਚ ਡੱਬ ਹੈ, ਸੋਹਣੀ ਹੈ। ਪਰ ਮਿੱਤਰੋ, ਲਾਸਟ ਲਾਸਟ 5 ਲੱਖ ਤੋਂ ਵੱਧ ਜਾਨਵਰ ਨਹੀਂ ਵਿਕਿਆ, 5 ਲੱਖ ਤੋਂ ਵੱਧ। ਤੇ ਲੋਕਾਂ ਨੇ ਸੁਣ ਸੁਣ ਕੇ ਨਾ ਬਾਬੇ ਗੁਰਵਿੰਦਰ ਖੇੜੀ ਵਾਲੇ ਦੀਆਂ ਵੀਡੀਓ, ਉਧਰੋਂ ਰਿਪਲਾਈ ਰਿਪਲਾਈ ਖੇਡੀ ਗਿਆ ਬਾਈ ਗੈਰੀ। ਤੁਸੀਂ ਤਾਂ ਯਾਰ ਕਾਰੋਬਾਰੀ ਬੰਦੇ ਸੀ, ਪਰ ਜਿਹੜੇ ਮਾਤੜ ਧਮਾਤੜ ਜ਼ਿਮੀਂਦਾਰਾਂ ਨੇ ਸਾਈਡ ਤੇ ਇੱਕ ਬਿਜ਼ਨਸ ਰੱਖਿਆ ਕਿ ਕੋਈ ਵਛੇਰੀ ਲੈ ਕੇ ਕਿਸੇ ਮਾਤੜ ਧਮਾਤੜ ਰਿਸ਼ਤੇਦਾਰ ਤੋਂ ਉਧਾਰੀ, ਉਹ ਲੈ ਕੇ ਪਾਲ ਲਈ ਵੀ ਤੈਨੂੰ ਵੇਚ ਕੇ ਪੈਸੇ ਦੇ ਦਿਆਂਗੇ, ਉਹ ਮਾਂਜੇ ਗਏ।
ਬਹੁਤ ਮੈਂ ਫੋਨ ਤੇ ਬੰਦੇ ਤੋਂ ਕਰੈਕਟ ਕੀਤਾ, ਆਪਣੇ ਭਰਾ ਤੋਂ, ਮੇਲੇ 'ਚ, ਜਿਹੜੇ ਉੱਥੋਂ ਆਪਦਾ ਸਾਜੋ ਸਮਾਨ ਸੰਭਾਲ ਰਹੇ ਆ, ਸਾਰਾ ਤੰਬੂ ਤੁੰਬੂ ਇਕੱਠੇ ਕਰ ਰਹੇ ਆ, ਜਿਹੜੇ ਤਕਰੀਬਨ ਯਾਰ 7-8 ਤਰੀਕ ਦੇ ਬੈਠੇ ਸੀ। ਤੇ ਅੱਜ ਤਰੀਕ ਹੈ ਜਦੋਂ ਆਪਾਂ ਰਿਕਾਰਡ ਕਰ ਰਹੇ ਹਾਂ 22 ਜਨਵਰੀ 2026। ਤੇ ਜਿਹੜੇ ਬੰਦੇ 15 ਦਿਨ ਮੇਲੇ 'ਚ ਬੈਠੇ ਰਹੇ ਭਰਾਵੋ, ਉਹਨਾਂ ਤੋਂ ਕੀ ਗੁੱਝਿਆ ਤੇ ਖਾਸ ਕਰਕੇ ਘੋੜੀਆਂ ਵਾਲਿਆਂ ਤੋਂ। ਜਿਵੇਂ ਡੱਬਵਾਲੀ ਤੁਸੀਂ ਐਤਵਾਰ ਤੇ ਪਸ਼ੂ ਲੈ ਜਿਓ, ਇੱਕ ਆਉਂਦਾ ਕੋਈ ਵਪਾਰੀ ਤੁਹਾਡੇ ਪਸ਼ੂ ਦਾ ਆਸਾ ਪਾਸਾ ਵੇਖ ਕੇ ਤੇ ਉਹ ਕੀ ਕਰਦਾ, ਉਹ ਲਾ ਦਿੰਦਾ ਇੱਕ ਵਾਰੀ 10,000 ਵਾਲੇ ਪਸ਼ੂ ਦਾ 18,000। ਆਪਾਂ ਨੂੰ ਐਂ ਹੁੰਦਾ 20 ਵੱਟਾਂਗੇ, ਆਥਣੇ ਬਾਈ ਜੀ ਅਗਲਾ ਆਹਦਾ ਐਂ ਕਰ ਯਾਰ, 10 ਹੀ ਦੇ ਦੇ, ਆ ਲੈ ਫੜ। ਤੇ ਜਾਂ ਫੀਟਰ ਵਾਲੇ ਨੂੰ 400 ਦੇਣਾ ਪੈਂਦਾ। ਤੇ ਉਧਰੋਂ ਜਿਹੜੇ ਬੰਦੇ ਪਊਆ ਆਪਰੇਟ ਕਰਦੇ ਆ, ਉਹਨਾਂ ਨੂੰ ਵੀ ਔਖਾ ਜਿਹਾ ਹੋ ਜਾਂਦਾ ਵੀ ਘਰੇ ਗਾਲਾਂ ਮਿਲਣਗੀਆਂ, ਫੇਰ 8 ਦਿਨ ਸੰਭਾਲਣਾ ਪਊ ਪਸ਼ੂ। ਉਹੀ ਗੱਲ ਕਰੀ ਹੈ ਗੈਰੀ ਨੇ ਤੇ ਬਾਬੇ ਗੁਰਵਿੰਦਰ ਖੇੜੀ ਵਾਲੇ ਨੇ। ਆਹ ਮਾਰ ਮਾਰ ਕੇ ਪੰਪ, ਮਾਂ ਦੇ ਪੁੱਤਾਂ ਨੇ ਮਾਰ ਮਾਰ ਕੇ ਪੰਪ ਤੇ ਹੱਬਾਂ ਚੋਂ ਗਰੀਸ ਬਾਹਰ ਕੱਢਤਾ। ਉਹ ਕਹਿੰਦਾ ਮੇਰਾ 2 ਕਰੋੜ ਦਾ ਘੋੜਾ ਹੈ, ਇੱਕ ਆਹਦਾ ਮੇਰਾ 4 ਕਰੋੜ ਦਾ, ਦੂਜਾ ਆਹਦਾ ਬਈ ਮੈਨੂੰ ਚਾਰ ਡਿਫੈਂਡਰਾਂ ਦਿੰਦੇ ਸੀ। ਹੁਣ ਡਿਫੈਂਡਰ ਕਾਰ 1 ਕਰੋੜ 40 ਲੱਖ ਦੀ ਹੈ, ਜੇ ਚਾਰ ਦਿੰਦੇ ਆ, 14 ਚੌਕ 56, 5 ਕਰੋੜ 60 ਲੱਖ ਰੁਪਈਆ ਬਣਿਆ ਮਿੱਤਰੋ। ਪਰ ਜਿਹੜੇ ਹੱਸਣ ਵਾਲੀ ਗੱਲ ਵੀ ਹੈ, ਪਰ ਜਿਹੜੇ ਯਾਰ ਛੋਟੇ ਜ਼ਿਮੀਂਦਾਰ ਨੇ ਘੋੜੀ ਪਾਲ ਕੇ ਲਿਆਂਦੀ ਔਰ ਉਹਨੇ ਆਪਦੀ ਧੀ ਦਾ ਵਿਆਹ ਕਰਨਾ ਸੀ, ਪੈਸੇ ਚੱਕੀ ਬੈਠਾ, ਅੱਗੇ ਭਰਨੇ ਸੀ ਘੋੜੀ ਵੇਚ ਕੇ, ਉਹਦੀ ਘੋੜੀ ਦਾ ਮੁੱਲ ਲੱਗਿਆ ਮੁਕਤਸਰ ਮਾਲੀ ਆਪਣਾ ਮਾਘੀ ਮੇਲੇ ਤੇ 3.5 ਲੱਖ ਰੁਪਈਆ। ਇੱਥੇ ਬਹੁਤ ਜਾਨਵਰ ਬੜੇ ਮੋੜ ਕੇ ਲਿਆਏ ਆ ਭਰਾ, ਜਿਹੜੇ 20-20 ਲੱਖ ਮੰਗੀ ਗਏ। ਵੀਡੀਓ ਸੁਣ ਕੇ ਖੇੜੀ ਵਾਲੇ ਦੀਆਂ, ਖੇੜੀ ਵਾਲਾ ਆਇਆ ਸਰੀਰ ਬੰਨ੍ਹਿਆ ਹੁੰਦਾ ਬਾਈ ਜੀ, ਮਣਕੇ 'ਚ ਮਣਕਾ ਵੱਜਦਾ। ਤੇ ਉਧਰੋਂ ਬਾਈ ਗੈਰੀ ਹੁਰੀਂ ਜਿਹੜੇ ਖਿਡਾਰੀ ਬੰਦੇ ਐ, ਪੋਲੀਟੀਸ਼ਨ ਐ, ਸਿਆਸੀ ਲੋਕ ਐ, ਤੇ ਉਹਨੇ ਮਾੜਾ ਜਿਹਾ ਨਾ ਡੱਬਵਾਲੀ ਵਾਲੀ ਮੰਡੀ ਵਾਂਗੂ ਰੇਸ ਚ ਆਪਣਾ ਰੇਟ ਚੱਕਤਾ ਇੱਕ ਵਾਰੀ, ਕੱਲਾ ਵੀਡੀਓ ਵੀਡੀਓ ਖੇਡ ਕੇ। ਤੇ ਵੀਡੀਓ ਜਿਹੜੇ ਯੂਟਿਊਬਰ ਭਰਾ ਸੀ, ਜਿਹੜੇ ਵੈਬ ਚੈਨਲਾਂ ਵਾਲੇ ਸੀ, ਉਹਨਾਂ ਨੂੰ ਕੰਟੈਂਟ ਮਿਲਣਾ ਚਾਹੀਦਾ ਸੀ ਖੇੜੀ ਵਾਲੇ ਦੇ ਬਰਾਬਰ। ਉਹਨਾਂ ਨੇ ਤਾਂ ਜਿਵੇਂ ਨਹੀਂ ਅੱਗ ਬੁਝਦੀ ਹੈ ਤੇ ਕੋਈ ਤਾਂ ਸਿਲੰਡਰ ਦਾ ਸਹਾਰਾ ਲੈਂਦਾ, ਕੋਈ ਹਵਾ ਮਾਰ ਦਿੰਦਾ, ਕੋਈ ਫੂਕ ਮਾਰ ਦਿੰਦਾ ਫੂਕਣੀ ਨਾਲ, ਤੇ ਕੋਈ ਤੇਲ ਪਾਈ ਜਾਂਦਾ, ਡੀਜ਼ਲ ਪੈਟਰੋਲ ਤੇ ਤੇਲ ਪਾਉਣ ਦਾ ਕੰਮ ਕੀਤਾ ਮਿੱਤਰੋ। ਪਰ ਨੁਕਸਾਨ ਆਖਰ ਤੇ ਆ ਕੇ ਮਾਘੀ ਮੇਲੇ ਤੇ ਹੋਇਆ। ਨਾ ਤਾਂ ਇੱਥੇ ਗੈਰੀ ਲੈ ਕੇ ਆਇਆ ਆਪਦਾ ਘੋੜਾ ਤੇ ਨਾ ਲੈ ਕੇ ਆਇਆ ਬਾਬਾ ਗੁਰਵਿੰਦਰ ਖੇੜੀ ਵਾਲਾ। ਠੀਕ ਹੈ, ਠਾਠ ਨਾਲ ਉਹ ਤਾਂ ਬਾਈ ਜੀ ਅੰਦਰ ਪਏ ਆ ਖਾ ਕੇ ਚੰਗਾ ਮਾਲ, ਤੇ ਐਸ ਹੱਥ 'ਚ ਟੀਵੀ ਵਾਲਾ ਰਿਮੋਟ ਹੈ, ਐਸ ਹੱਥ 'ਚ ਫੋਨ ਚੱਲਦਾ ਹੈ। ਠੀਕ ਹੈ, ਤੇ ਰੀਲਾਂ ਸਕਰੋਲ ਕਰੀ ਜਾਂਦੇ ਐ। ਤੇ ਤੁਸੀਂ ਓਏ ਉਹਨਾਂ ਦੀਆਂ ਵੀਡੀਓ ਸੁਣ ਕੇ ਪਤਾ ਨਹੀਂ ਕਿੰਨੇ ਜ਼ਿਮੀਂਦਾਰਾਂ ਨੇ 4 ਲੱਖ ਵਾਲੇ ਜਾਨਵਰ ਦਾ 15 ਲੱਖ ਮੰਗ ਲਿਆ ਤੇ ਲਾਸਟ ਤੇ ਮੋੜ ਕੇ ਲੈ ਕੇ ਜਾਣੀਆਂ ਪਈਆਂ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।